ਸੜਕ ਤੋਂ ਸੰਸਦ ਤੱਕ। ਬੁਰਸ਼ ਤੋਂ ਬੁੱਤ ਤੱਕ। ਕਿਰਤ ਤੋਂ ਕਿਸਾਨੀ ਤੱਕ।
ਸੁਣ ਵਡਭਾਗੀਆ, ਹਰਿ ਅੰਮ੍ਰਿਤ ਬਾਣੀ।
ਗੁਰਮੁਖੀ ਤੋਂ ਗੁਰਬਾਣੀ ਤੱਕ। ਖੇਡਾਂ ਤੋਂ ਸਨਮਾਨ ਤੱਕ ਤੁਹਾਡੇ ਰੂਬਰੂ ਕਰਾਂਗੇ ਉਸ ਹਰ ਪੰਜਾਬੀ ਨੂੰ ਜਿਸ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਮੱਲਾਂ ਮਾਰ ਕੇ ਆਪਣਾ, ਆਪਣੇ ਸਮਾਜ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਪ੍ਰੋਗਰਾਮ "ਮਾਣਮੱਤੇ ਪੰਜਾਬੀ"। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਿਰਮਲ ਸਿੰਘ ਕਲਿਆਣ ਤੇ ਤੁਸੀਂ ਦੇਖ ਰਹੇ ਹੋ Sarpanch Today. ਅੱਜ ਸਾਡੇ ਨਾਲ ਮਹਿਮਾਨ ਹੋਣਗੇ ਪੰਜਾਬੀ ਸੱਭਿਆਚਾਰ ਦਾ ਸਿਤਾਰਾ, ਬਾਘੇ ਪੁਰਾਣੇ ਨਾਲ ਸੰਬੰਧਿਤ, ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ, ਨਾਲ ਦੀ ਨਾਲ ਸੱਭਿਆਚਾਰ 'ਚ ਰਹਿ ਕੇ ਆਪਣੀ ਗਾਇਕੀ ਦੀ ਵੰਨਗੀ ਨੂੰ ਜਿਉਂਦਾ ਵੀ ਰੱਖਿਆ। ਬਹੁਤ ਵਾਰੀ ਇਹ ਹੁੰਦਾ ਕਿ ਕਲਾਕਾਰ ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਜਦੋਂ ਬਹੁਤਾ ਸਾਥ ਨਾ ਮਿਲੇ, ਪਛੜ ਜਾਂਦੇ ਆ ਤੇ ਅਖੀਰ ਆਪਣੇ ਖੇਤਰ ਚੋਂ ਬਾਹਰ ਹੋ ਜਾਂਦੇ ਆ। ਪਰੰਤੂ ਇੱਥੇ ਉਦਾਹਰਣ ਏ.ਐਸ. ਬੇਦੀ ਹੋਰਾਂ ਦੀ ਇਹ ਵੀ ਲਵਾਂਗੇ, ਉਹ ਨਾਲ ਦੀ ਨਾਲ ਲੰਬੇ ਸੰਘਰਸ਼ ਦੇ ਨਾਲ ਨਾਲ ਜਿੱਥੇ ਇਸ ਫੀਲਡ ਦੇ ਵਿੱਚ ਬਣੇ ਆ, ਆਪਣੇ ਖੇਤਰ ਦੇ ਵਿੱਚ ਆਪਣੇ ਨਾਮ ਨੂੰ ਚਮਕਦਾ ਰੱਖਿਆ, ਉੱਥੇ ਨਾਲ ਦੀ ਨਾਲ ਗਾਹੇ ਬਗਾਹੇ ਬਹੁਤ ਚੰਗੇ ਚੰਗੇ ਗੀਤ ਉਹ ਸਮਾਜ ਨੂੰ ਦਿੰਦੇ ਰਹਿੰਦੇ ਆ। ਤੇ ਅਸੀਂ welcome ਕਰਾਂਗੇ ਏ.ਐਸ. ਬੇਦੀ ਹੋਰਾਂ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਏ.ਐਸ. ਬੇਦੀ।
ਇੱਥੇ ਅਸੀਂ ਇੱਕ ਧੰਨਵਾਦ ਵੀ ਕਰਾਂਗੇ ਸਾਡੇ ਬਹੁਤ ਹੀ ਅਜੀਜ਼ ਮਿੱਤਰ ਟਿੰਕੂ ਕਾਠਪਾਲ, ਪੰਜਾਬ ਟੂਡੇ ਜਿਨ੍ਹਾਂ ਦਾ ਚੈਨਲ ਆ, ਜਿਨ੍ਹਾਂ ਦੇ ਜ਼ਰੀਏ ਅੱਜ ਅਸੀਂ ਇੱਕ ਐਸੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਨਾਲ ਦੀ ਨਾਲ ਇਹ ਵੀ ਯਾਦ ਕਰਾ ਦਿੰਦੇ ਹਾਂ ਤੁਹਾਨੂੰ ਕਿ ਅਸੀਂ ਜਿਹੜੀ ਮੁਲਾਕਾਤਾਂ ਦਾ ਸਿਲਸਿਲਾ ਜਿਹੜਾ ਸਰਪੰਚ ਟੂਡੇ ਤੇ ਸ਼ੁਰੂ ਕਰਦੇ ਹਾਂ, ਇਹਨਾਂ ਦੀ ਬਦੌਲਤ, ਤੇ ਦਿਲੋਂ ਧੰਨਵਾਦ ਕਾਠਪਾਲ ਜੀ ਦਾ। ਤੇ ਗੱਲ ਕਰਾਂਗੇ ਬੇਦੀ ਸਾਹਿਬ। ਬੇਦੀ ਸਾਹਿਬ, ਕਿਸ ਤਰ੍ਹਾਂ ਜਿਹੜਾ ਹੈਗਾ ਇਸ ਵੇਲੇ ਗਾਇਕੀ ਨੂੰ ਤੁਸੀਂ ਬਰਕਰਾਰ ਰੱਖਿਆ ਤੇ ਇਹ ਕਿਸ ਤਰ੍ਹਾਂ ਦੇ ਰੁਝੇਵੇਂ ਆ, ਪਹਿਲਾਂ ਇਹ ਦੱਸੋ ਹੁਣ ਦੇ ਦਿਨਾਂ 'ਚ, ਫਿਰ ਤੁਹਾਡੇ ਅਤੀਤ ਵੱਲ ਚੱਲਾਂਗੇ।
ਪਹਿਲਾਂ ਤਾਂ ਮੈਂ ਦੱਸਦਾ ਜੀ, ਮੈਂ ਆਪਣੀ ਜਿਹੜੀ ਗਾਇਕੀ ਹੈ ਸਕੂਲ ਟਾਈਮ ਤੋਂ ਸ਼ੁਰੂ ਕੀਤੀ ਹੈ।
ਜੀ।
ਉਸ ਟਾਈਮ ਤੇ ਗੁਰਦਾਸ ਮਾਨ ਜੀ ਦੇ ਗਾਣੇ ਆਉਂਦੇ ਸੀਗੇ, ਮਾਮਲਾ ਗੜਬੜ, ਹੋਰ ਸਾਰੇ ਜਿੰਨੇ ਸੀਗੇ, ਮੈਂ ਸਕੂਲੇ ਗਾਉਂਦਾ ਹੁੰਦਾ ਸੀਗਾ।
ਜੀ।
ਉਹਨੂੰ ਵੇਖ ਕੇ ਮੈਨੂੰ ਸਕੂਲ ਦੇ ਟੀਚਰ ਇਹ ਕਹਿਣ ਲੱਗੇ, "ਬੇਦੀ, ਤੂੰ ਗੁਰਦਾਸ ਮਾਨ ਦਾ ਗੀਤ ਆਹ ਸੁਣਾ, ਪੀੜ ਤੇਰੇ ਜਾਣ ਦੀ, ਫਲਾਨਾ, ਜਿੰਨੇ ਵੀ, ਦਿਲ ਸਾਫ਼ ਹੋਣਾ ਚਾਹੀਦਾ, ਜਿੰਨੇ ਵੀ ਗੀਤ ਸੀਗੇ।"
ਜੀ ਜੀ।
ਮੈਂ ਉਹ ਸੁਣਦੇ ਰਹੇ ਮੇਰੇ ਤੋਂ। ਉਹ ਸ਼ੌਂਕ ਮੇਰਾ ਬਰਕਰਾਰ ਰਿਹਾ। ਮਤਲਬ ਕਿ 15 ਅਗਸਤ, 26 ਜਨਵਰੀ ਤੇ ਸਾਰੇ ਪ੍ਰੋਗਰਾਮਾਂ 'ਚ, ਬਾਲ ਸਭਾਵਾਂ 'ਚ ਮੈਂ ਗਾਉਂਦਾ ਰਿਹਾ। ਉਸ ਤੋਂ ਬਾਅਦ ਵੀ ਮੇਰਾ ਇਹ ਸ਼ੌਂਕ ਬਰਕਰਾਰ ਰਿਹਾ।
ਠੀਕ ਹੈ ਜੀ।
ਫਿਰ ਮੇਰੇ ਉਸਤਾਦ ਜੀ ਨਿਰਮਲ ਸਿੱਧੂ ਜੀ ਨਾਲ ਮੇਰਾ ਮੇਲ ਹੋਇਆ। ਸਾਡੇ ਭਾਜੀ ਸੀ ਇੱਥੋਂ ਕਮਲਦੀਪ ਜੀ, ਉਹਨਾਂ ਦਾ ਥੀਏਟਰ ਲਿਆ ਹੋਇਆ ਸੀ ਉਹਨਾਂ ਦਾ ਠੇਕੇ ਤੇ।
ਓਕੇ।
ਉਹਨਾਂ ਨੇ ਫਿਰ ਮੈਨੂੰ ਮਿਲਾਇਆ ਉੱਥੇ। ਫਿਰ ਮੈਂ ਸਿੱਧੂ ਸਾਹਿਬ ਕੋਲ ਜਲੰਧਰ ਰਿਹਾ। ਉਹਨਾਂ ਨੇ ਮੇਰੀ ਐਲਬਮ ਵੀ ਕੀਤੀ ਸੀ, ਉਹਨਾਂ ਨੇ ਮੈਨੂੰ ਮਿਊਜ਼ਿਕ ਦੀਆਂ ਬਰੀਕੀਆਂ ਵੀ ਕੁਝ ਦੱਸੀਆਂ।
ਤੇ ਇਸ ਤਰ੍ਹਾਂ ਫਿਰ ਉਹਨਾਂ ਨੇ ਮੇਰੀ ਇੱਕ ਪਹਿਲੀ ਐਲਬਮ ਕੀਤੀ ਸੀਗੀ, ਜੇ ਤੂੰ ਵਿਛੜਿਆ ਯਾਰ ਨੀ ਮਿਲਾਉਣਾ ਵੇ ਰੱਬਾ, ਭੇਜ ਮੌਤ ਦਾ ਸੁਨੇਹਾ, ਉਹ ਮੇਰੀ ਪੂਰੀ ਐਲਬਮ ਆਈ ਸੀਗੀ CTC company 'ਚ।
ਜੀ।
ਤੇ ਇਸੇ ਤਰ੍ਹਾਂ ਹੀ ਫਿਰ ਬਾਅਦ 'ਚ ਮੈਂ ਸਮਝ ਲਓ ਸਿੰਗਲ ਗੀਤ ਆਇਆ ਸੀ ਮੇਰਾ, ਸਿੱਧੂ ਸਾਹਿਬ ਨੇ ਕੀਤਾ ਸੀ ਉਹ ਵੀ, ਉਹ ਮਲਟੀ ਗੀਤ ਸੀਗਾ, ਕਈ ਸਿੰਗਰ ਸੀ ਉਹਦੇ ਵਿੱਚ। ਤੇ ਉਹ ਸੀਗਾ ਮੇਰਾ ਮਾਹੀ ਮੈਨੂੰ ਪਿਆਰ ਨਾ ਕਰੇ, ਨੀ ਮੈਂ ਫਸ ਗਈ ਕੜੱਕੀ ਵਿੱਚ ਭਾਬੀਏ, ਮਾਹੀ ਮੈਨੂੰ ਪਿਆਰ ਨਾ ਕਰੇ।
ਓਕੇ।
ਇਸੇ ਤਰ੍ਹਾਂ ਫਿਰ ਮੇਰਾ ਸਫ਼ਰ ਚੱਲਦਾ ਰਿਹਾ। ਫਿਰ ਮੇਰੇ ਦੋਸਤ ਸੀਗੇ ਇੱਥੋਂ ਪੂਰਨ ਧਾਲੀਵਾਲ, ਕੋਟਲਾ ਰਾਏਕੇ।
ਕੋਟਲਾ ਰਾਏਕਾ, ਬਿਲਕੁਲ ਜੀ।
ਤੇ ਉਹਨਾਂ ਨੇ ਮੇਰੀ ਸਪੋਰਟ ਕੀਤੀ। ਉਹਨਾਂ ਨੇ ਕਿਹਾ ਵੀ ਅਸੀਂ ਚੱਲ ਮੈਂ ਤੇਰੇ ਤੇ ਖਰਚ ਕਰ ਦਿੰਦਾ ਤੇ ਕੁਛ ਤੂੰ ਕਰ ਲਾ ਆਪਦੇ ਕੋਲ ਜਿੰਨੀ ਕਰ ਸਕਦਾ। ਫਿਰ ਮੇਰੀ ਐਲਬਮ ਉਹਨਾਂ ਨੇ ਆਨੰਦ ਮਿਊਜ਼ਿਕ 'ਚ ਕਰਾਈ ਸੀ, ਜੋੜੀ ਨਵੀਂ ਨਚਾਈ ਤੋਂ, ਵਰ੍ਹਦੇ ਮੀਂਹ ਵਾਂਗਰਾਂ ਨੋਟ।
ਮਿਊਜ਼ਿਕ ਇੰਡਸਟਰੀ ਦੇ ਵਿੱਚ ਜਿਹੜਾ ਆਨੰਦ ਆਡੀਓ ਦਾ ਵੱਡਾ ਨਾਮ ਆ, ਜਿਹਦੇ ਵਿੱਚ ਸਾਡੇ ਵੀ ਅਜੀਜ਼ ਮਿੱਤਰ ਨੇ ਪੂਰਨ ਧਾਲੀਵਾਲ, ਕੋਟਲਾ ਰਾਏਕਾ, ਜਿਨ੍ਹਾਂ ਦਾ ਜਿਹੜਾ ਹੈਗਾ ਸਹਿਯੋਗ ਰਿਹਾ, ਇਹਨਾਂ ਦਾ ਬਹੁਤ ਚਰਚਾ ਦੇ ਵਿੱਚ ਗੀਤ ਸੀ ਜਿਹੜਾ ਕੀਤਾ। ਉਸ ਤੋਂ ਪਹਿਲਾਂ ਬੇਦੀ ਸਾਹਿਬ ਤੋਂ ਸੁਣਦੇ ਹਾਂ, ਉਹਨਾਂ ਦਾ ਜਿਹੜਾ ਪਹਿਲਾ ਗੀਤ ਰਿਕਾਰਡ ਹੋਇਆ ਸੀ, ਦਰਸ਼ਕਾਂ ਦੇ ਰੂਬਰੂ ਕਰਾਂਗੇ ਬੇਦੀ ਸਾਹਿਬ ਦੇ ਜ਼ੁਬਾਨੀ।
ਬਹਿ ਜਾ ਭਾਬੀਏ ਸੁਣਾਵਾਂ ਤੈਨੂੰ ਗੱਲ ਨੀ, ਮੇਰੇ ਦਿਲ ਵਿੱਚ ਹੋ ਗਿਆ ਏ ਸੱਲ ਨੀ। ਨੀ ਉਹ ਉੱਠ ਕੇ ਚੁਬਾਰੇ ਵਿੱਚ ਰਾਤ ਨੂੰ ਪਤਾ ਨੀ ਜਾਂਦਾ ਕਿੰਨਾਂ ਦੇ ਘਰੇ। ਨੀ ਮੈਂ ਫਸ ਗਈ ਕੜੱਕੀ ਵਿੱਚ ਭਾਬੀਏ, ਮਾਹੀ ਮੈਨੂੰ ਪਿਆਰ ਨਾ ਕਰੇ। ਨੀ ਡੁੱਬ ਜਾਣਾ ਪਿਆਰ ਨਾ ਕਰੇ, ਨੀ ਚੰਦਰਾ ਪਿਆਰ ਨਾ ਕਰੇ।
ਬਹੁਤ ਖੂਬ। ਬੇਦੀ ਸਾਹਿਬ, ਤੁਸੀਂ ਜਿਹੜਾ ਸ਼ਾਗਿਰਦੀ ਕੀਤੀ ਨਿਰਮਲ ਸਿੱਧੂ ਹੋਰਾਂ ਦੀ, ਨਿਰਮਲ ਸਿੱਧੂ ਹੋਰੀਂ ਜਿਹੜੇ ਫਰੀਦਕੋਟ ਨਾਲ ਸੰਬੰਧਿਤ ਆ, ਹਾਂਜੀ। ਦੂਰਦਰਸ਼ਨ ਤੇ ਉਹਨਾਂ ਦਾ ਕਾਫੀ ਜਿਹੜਾ ਹੈਗਾ ਨਾਮ ਰਿਹਾ। ਹਾਂਜੀ। ਉਸ ਤੋਂ ਬਾਅਦ ਇੰਟਰਨੈਸ਼ਨਲ ਪੱਧਰ ਤੇ ਉਹਨਾਂ ਨੇ ਕਾਫੀ ਪਹਿਚਾਣ ਬਣੀ। ਉਹਨਾਂ ਨਾਲ ਸ਼ਾਗਿਰਦ ਤੇ ਉਸਤਾਦ ਦਾ ਜਿਹੜਾ ਹੈਗਾ ਤੁਹਾਡਾ ਸਫ਼ਰ ਕਿਵੇਂ ਰਿਹਾ ਤੇ ਕੋਈ ਖੱਟੀਆਂ ਮਿੱਠੀਆਂ ਯਾਦਾਂ ਜਿਹੜੀਆਂ ਫੀਲਡ ਦੇ ਵਿੱਚ ਜਿਹੜੀ ਅਸਲ ਮੇਂ ਉਸਤਾਦੀ ਨੂੰ ਲੈ ਕੇ ਲੋਕਾਂ ਦੀ ਧਾਰਨਾ ਅਲੱਗ ਤਰ੍ਹਾਂ ਦੀ ਬਣਦੀ ਆ, ਤੇ ਤੁਸੀਂ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਗੁਰੂ ਸ਼ਿਸ਼ ਦੀ ਜਿਹੜੀ ਹੈਗੀ ਆ ਗਾਇਕੀ ਦੇ ਵਿੱਚ ਗੱਲਬਾਤ ਕਰਦੇ ਆ ਤੇ ਨਿਰਮਲ ਸਿੱਧੂ ਨਾਲ ਰਿਸ਼ਤੇ ਬਾਰੇ ਜਾਣਕਾਰੀ ਦਿਓ।
ਮੇਰੇ ਨਾਲ ਉਹਨਾਂ ਦੇ ਬਹੁਤ ਵਧੀਆ ਸੰਬੰਧ ਹੈ ਜੀ, ਹੁਣ ਵੀ ਮੇਰੇ ਨਾਲ ਸੰਬੰਧ ਹੈ। ਜਦੋਂ ਉਹ ਇੰਗਲੈਂਡ ਤੋਂ ਆਉਂਦੇ ਆ, ਪਹਿਲਾਂ ਮੈਨੂੰ ਫੋਨ ਕਰਦੇ ਆ ਜੀ ਵੀ ਬੇਦੀ ਤੂੰ ਕਿੱਥੇ ਆ, ਮੈਂ ਆਇਆ ਵਾਂ। ਤੇ ਜੇ ਮੈਂ ਮੰਨ ਲਓ ਉਹਨਾਂ ਨੂੰ ਨਹੀਂ ਮਿਲਣ ਜਾਂਦਾ ਤੇ ਮੈਨੂੰ ਉਹਨਾਂ ਦੁਬਾਰਾ ਫੋਨ ਮੈਨੂੰ ਆ ਜਾਣਾ ਉਹਨਾਂ ਦਾ ਵੀ ਹਾਂ ਵੀ ਤੂੰ ਕਿੱਥੇ ਆ। ਤੋ ਜਿੱਥੇ ਵੀ ਸਾਡੇ ਭਾਈ ਗੁਰਮੀਤ ਸਾਜਨ ਫਿਲਮਾਂ ਵਾਲੇ ਹੈਗੇ ਆ, ਹੋਰ ਵੀ ਜਿੰਨੇ ਅਸੀਂ ਇਕੱਠੇ ਮਿਲਦੇ ਆ, ਉਹ ਕਹਿਣਗੇ ਇਹ ਮੇਰਾ ਇੱਕ ਸ਼ਾਗਿਰਦ ਜਿਹੜਾ ਖਾਸ ਹੈ, ਜਿਹਨੂੰ 35 ਸਾਲ ਹੋ ਗਏ ਵੀ ਮੇਰੇ ਨਾਲ ਉਵੇਂ ਦਾ ਉਵੇਂ ਹੀ ਹੈ ਜੁੜਿਆ ਹੋਇਆ। ਤੇ ਨਹੀਂ, ਸ਼ਾਗਿਰਦ ਬਦਲ ਜਾਂਦੇ ਆ ਕਿ ਉਹ ਕਿੱਧਰ ਚਲਾ ਗਿਆ, ਕਿਵੇਂ, ਹਰ ਇੱਕ ਦੀ ਮਜਬੂਰੀ ਵੀ ਹੁੰਦੀ ਹੈ ਜੀ। ਤੇ ਦੁਨੀਆ ਬਦਲਦੀ ਵੀ ਹੈ। ਕਹਿੰਦਾ ਵੀ ਇਹ ਸ਼ਾਗਿਰਦ ਆ ਜਿਹੜਾ ਮੇਰਾ ਵੀ 35 ਸਾਲ ਹੋ ਗਏ, 90 ਤੋਂ ਲੈ ਕੇ ਹੁਣ ਤੀਕਰ ਮੇਰੇ ਨਾਲ ਉਸੇ ਤਰ੍ਹਾਂ ਹੀ ਹੈ।
ਉਸੇ ਤਰ੍ਹਾਂ ਹੀ। ਅੱਛਾ, ਸਫ਼ਰ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ, ਜਿਵੇਂ ਆਪਣੀ ਆਫ the record ਗੱਲਬਾਤ ਹੋਈ, ਤੇ ਜਿਹੜਾ ਹੁਣ ਤੁਹਾਡਾ ਕਿਸ ਤਰ੍ਹਾਂ ਦਾ ਹੈਗਾ ਸਿਸਟਮ ਜਿਹੜੀ ਸਮਾਜਿਕ ਤੌਰ ਤੇ, ਤੇ ਪਰਿਵਾਰ ਦੇ ਵਿੱਚ ਕੀ ਕੀ ਜਿਹੜੇ ਹੈਗੇ ਆ ਤੁਹਾਡੇ ਪਰਿਵਾਰ ਨਾਲ ਸੰਬੰਧਿਤ ਬੱਚੇ ਤੇ ਹੋਰ ਪਰਿਵਾਰ ਬਾਰੇ ਵੀ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਹਾਂਜੀ, ਪਰਿਵਾਰ ਨਾਲ ਐ ਜੀ, ਮੇਰੀ ਮਿਸਿਜ ਹੈਗੀ ਆ MA BEd teacher ਹੈ।
ਜੀ।
ਉਹ ਸਮਾਧ ਭਾਈ BRC school ਆ ਭਾਈ ਰੂਪਚੰਦ, ਉੱਥੇ ਸਰਵਿਸ ਕਰਦੇ ਆ।
ਜੀ ਜੀ। ਓਕੇ।
ਤੇ ਬੇਟਾ ਮੇਰਾ ਆਰਕੀਟੈਕਟ ਡਿਜ਼ਾਈਨਰ ਹੈ, 3D ਕਰਦਾ ਉਹ।
ਜੀ। ਓਕੇ।
ਉਹ ਪਹਿਲਾਂ ਸਰਵਿਸ ਕਰਦਾ ਸੀ, ਹੁਣ ਉਹਨੇ ਆਪਦਾ ਹੀ ਕੰਮ, ਹਾਂ, ਨਿੱਜੀ ਕੰਮ ਕਰਦਾ, ਹਾਂਜੀ।
ਨਿੱਜੀ ਕੰਮ ਕਰਦਾ ਜੀ। ਤੇ ਬੇਦੀ ਸਾਹਿਬ, ਜਿਹੜਾ ਹੈਗਾ ਫਿਰ ਇਹ ਸਾਰੇ ਰੁਝੇਵਿਆਂ ਦੇ ਨਾਲ ਨਾਲ ਤੁਸੀਂ ਗਾਇਕੀ ਨੂੰ ਜਿਹੜਾ ਜਿਉਂਦਾ ਰੱਖਿਆ, ਆਪਣੇ ਸ਼ੌਕ ਨੂੰ, ਤੇ ਹੁਣ ਅੱਗੇ ਜਿਹੜਾ ਕੋਈ ਤੁਹਾਡਾ ਪ੍ਰੋਜੈਕਟ ਕਿਸ ਤਰ੍ਹਾਂ ਦਾ ਹੈਗਾ ਜਿਹੜਾ ਆਉਣਾ ਤੁਸੀਂ ਦੇਣਾ ਚਾਹੁੰਦੇ ਦਰਸ਼ਕਾਂ ਨੂੰ?
ਹਾਂਜੀ। ਮੇਰਾ ਇੱਕ ਗੀਤ ਨਵਾਂ ਕੀਤਾ ਪਿਆ ਜੀ, ਮੇਰੇ ਦਿਲ ਦੀ ਧੜਕਣ ਤੇ ਸੋਹਣੀਏ ਨਾਂ ਬੋਲਦਾ ਤੇਰਾ, ਉਹ ਰਿਕਾਰਡ ਕੀਤਾ ਹੋਇਆ ਆਡੀਓ।
ਜੀ। ਜੀ।
ਉਹਦਾ ਮੇਰੇ ਖਿਆਲ ਅਸੀਂ ਸ਼ਾਇਦ 15-20 ਤਰੀਕ ਤੋਂ ਬਾਅਦ ਅਸੀਂ ਇਹਦਾ ਵੀਡੀਓ ਸ਼ੂਟ ਕਰਕੇ ਤੇ ਮੇਰੇ ਖਿਆਲ ਨੈਕਸਟ ਮੰਥ ਦੇ ਵਿੱਚ ਉਹਨੂੰ ਵੀਡੀਓ ਰਿਲੀਜ਼ ਕਰ ਦਾਂਗੇ ਉਹਦਾ।
ਠੀਕ ਹੈ ਜੀ।
ਕੰਪਲੀਟ।
ਤੇ ਜਿਹੜਾ ਹੈਗਾ ਪੂਰਬ ਧਾਲੀਵਾਲ ਹੋਰਾਂ ਨੇ ਤੁਹਾਡਾ ਇੱਕ ਗੀਤ ਕੀਤਾ ਸੀਗਾ ਐਜ਼ ਏ ਪ੍ਰੋਡਿਊਸਰ, ਤੁਹਾਨੂੰ ਸਹਿਯੋਗ ਵੀ ਕੀਤਾ, ਚਰਚਾ ਦੇ ਵਿੱਚ ਰਿਹਾ, ਤੇ ਸਾਡੇ ਦਰਸ਼ਕਾਂ ਨਾਲ ਉਹ ਵੀ ਪਲੀਜ਼ ਸਾਂਝਾ।
ਹਾਂਜੀ। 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 ਵੀਰ ਵਿਆਹ ਕੇ ਆਇਆ ਹੋਵੇ, ਡੀਜੇ ਘਰ ਵਿੱਚ ਲਾਇਆ ਹੋਵੇ, ਹਰ ਕੋਈ ਕਹਿੰਦਾ ਮਾਲਕ ਨੇ ਨਹੀਂ ਰੱਖੀ ਹੁਣ ਕੋਈ ਤੋਟ, ਜੋੜੀ ਨਵੀਂ ਨਚਾਈ ਤੋਂ, ਜੋੜੀ ਨਵੀਂ ਨਚਾਈ ਤੋਂ ਵਰਦੇ ਮੀਂਹ ਵਾਂਗਰਾਂ ਨੋਟ, ਜੋੜੀ ਨਵੀਂ ਨਚਾਈ ਤੋਂ ਵਰਦੇ ਮੀਂਹ ਵਾਂਗਰਾਂ ਨੋਟ ਓ। ਪਾਣੀ ਵਾਰ ਕੇ ਬੇਬੇ ਪੀਤਾ ਗੜਵੀ ਮੂੰਹ ਨਾਲ ਲਾਈ, ਤਾਈਆਂ ਚਾਚੀਆਂ ਇਕੱਠੀਆਂ ਹੋ ਕੇ ਦਿੰਦੀਆਂ ਅੱਜ ਵਧਾਈ, ਭਰਜਾਈਆਂ ਵੀ ਕਹਿਣ ਦਿਓਰਾ ਆ ਜਾ ਹੁਣ ਤੂੰ ਲੋਟ, ਜੋੜੀ ਨਵੀਂ ਨਚਾਈ ਤੋਂ, ਜੋੜੀ ਨਵੀਂ ਨਚਾਈ ਤੋਂ ਵਰਦੇ ਮੀਂਹ ਵਾਂਗਰਾਂ ਨੋਟ, ਜੋੜੀ ਨਵੀਂ ਨਚਾਈ ਤੋਂ ਵਰਦੇ ਮੀਂਹ ਵਾਂਗਰਾਂ ਨੋਟ ਓ।
ਦੋਸਤੋ, ਇਸ ਗੀਤ ਨੂੰ ਸਰੋਤਿਆਂ ਤੱਕ ਪਹੁੰਚਾਉਣ ਵਿੱਚ ਪੂਰਬ ਧਾਲੀਵਾਲ ਦਾ ਵੱਡਾ ਯੋਗਦਾਨ ਰਿਹਾ। ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਤਾਂ ਸਾਨੂੰ ਵੀ ਪਤਾ ਉਹ ਗੀਤ ਦੀ ਜਦੋਂ ਵੀਡੀਓ ਬਣੀ ਸੀਗੀ, ਬਹੁਤ ਅੱਛਾ ਵੀਡੀਓ ਰਿਕਾਰਡਿੰਗ ਜਿਹੜੇ ਆਨੰਦ ਮਿਊਜ਼ਿਕ ਤੋਂ ਰਿਲੀਜ਼ ਹੋਈ ਸੀ ਤੇ ਇਹ ਚਰਚਾ 'ਚ ਰਹੀ। ਤੇ ਬੇਦੀ ਸਾਹਿਬ ਸਾਡੇ ਨਾਲ ਜੁੜੇ ਆ, ਨਾਲ ਦੀ ਨਾਲ ਆਪਾਂ ਗੱਲ ਕਰਦੇ ਆ ਵੀ ਹੁਣ ਜਿਹੜਾ ਅੱਗੇ ਜਿਹੜਾ ਪ੍ਰੋਜੈਕਟ ਉਹ ਕਰਾਇਆ ਉਹਨਾਂ ਨੇ, ਉਹ ਕਦੋਂ ਰਿਲੀਜ਼ ਕਰਨਗੇ ਤੇ ਕਿਸ ਤਰ੍ਹਾਂ ਦਾ ਵੀਡੀਓ ਪਲਾਨ ਕਰਨਗੇ, ਤੇ ਫਿਰ ਨਿਰਮਲ ਸਿੱਧੂ ਜੀ ਦਾ ਇੱਕ ਲੋਕ ਗੀਤ ਵੀ ਇਹਨਾਂ ਤੋਂ ਸੁਣਾਂਗੇ ਤੁਹਾਡੇ।
ਹਾਂਜੀ, ਇਹ ਗੀਤ ਜਿਹੜਾ ਮੇਰਾ ਜਿਹੜਾ ਗੀਤ ਆ ਨਾ ਧੜਕਣ, ਇਹਦਾ ਅਸੀਂ ਵੀਡੀਓ 20 ਤਰੀਕ ਤੋਂ ਬਾਅਦ ਸਮਝ ਲਓ ਕਰਾਂਗੇ ਸ਼ੂਟ ਪੱਕਾ।
ਜੀ ਜੀ।
ਵੀਡੀਓ ਡਾਇਰੈਕਟਰ ਨਾਲ ਸਾਡੀ ਗੱਲ ਹੋ ਗਈ ਹੈ। ਇਹਦੇ ਵਿੱਚ ਸਾਡੇ ਇੱਥੇ ਬਾਘੇ ਪੁਰਾਣੇ ਤੋਂ ਰਿੰਪੀ ਮਿੱਤਲ ਜੀ ਹੈਗੇ ਆ, ਅਮਰਜੀਤ ਬਰਾੜ ਰਾਜਿਆਣਾ, ਉਹ ਵਿੱਚ ਮੇਰੇ ਇਸ ਗੀਤ ਦੇ ਵਿੱਚ ਸਹਿਯੋਗ ਕਰ ਰਹੇ ਆ ਤੇ ਉਹਨਾਂ ਦੀ ਪੂਰੀ ਮੇਰੇ ਵੱਲੋਂ ਉਹਨਾਂ ਵੱਲੋਂ ਸਪੋਰਟ ਆ।
ਜੀ ਜੀ ਜੀ।
ਮੈਨੂੰ ਕਹਿੰਦੇ ਵੀ ਤੈਨੂੰ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦਾ ਬੰਦਾ ਚੱਲਣਾ ਚਾਹੀਦਾ।
ਬਿਲਕੁਲ ਜੀ।
ਤੇ ਬਸ ਸਮਝ ਲਓ ਉਹਨਾਂ ਨੇ ਕੱਲ੍ਹ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਬਸ ਤੂੰ ਆਹ ਪੋਹ ਦਾ ਮਹੀਨਾ ਕੱਢ ਲਾ।
ਤਿਆਰੀ ਕਰੋ।
ਤੇ ਪੋਹ ਦੇ ਮਹੀਨੇ ਤੋਂ ਬਾਅਦ ਡੇਟ ਰੱਖ ਕੇ ਤਾਂ ਆਪਾਂ ਕਰ ਦੇਣਾ ਸ਼ੂਟ ਇਹਦਾ, ਗਾਣੇ ਦਾ। ਬਸ ਉਹ ਅਸੀਂ ਹੁਣ ਤਕਰੀਬਨ ਫਾਈਨਲ ਹੀ ਸਾਡਾ ਕਰ ਦਾਂਗੇ। ਤੇ ਜਿਹੜੇ ਮਨਜੀਤ ਸਿੰਘ ਟੋਨੀ ਹੈਗੇ ਆ, ਉਹਨਾਂ ਨੇ ਮੇਰੇ ਪਹਿਲਾਂ ਗੀਤ ਵੀ ਕਈ ਕੀਤੇ ਆ, ਹਰਮੰਦਰ ਸਾਹਿਬ, ਉਸ ਕੁੜੀ ਦਾ ਪਿਆਰ ਤੇ ਸਭ ਕੁਝ ਤੇਰੇ ਹੱਥ ਮਾਲਕਾ, ਸਾਡੇ ਬਾਲੀ ਜੀ ਹੈਗੇ, ਬਾਲ ਕ੍ਰਿਸ਼ਨ ਬਾਲੀ ਜੀ।
ਜੀ। ਓਕੇ।
ਹਾਂਜੀ, ਉਹ ਆਪਣੇ ਖਾਸ ਮਿੱਤਰ ਵੀ ਆ, ਮੇਰੇ ਕਲਾਸ ਫੈਲੋ ਵੀ ਆ, ਉਹਨਾਂ ਦੀ ਕੋਠੀ 'ਚ ਕੀਤਾ ਸ਼ੂਟ ਉਹ ਸਭ ਕੁਝ ਤੇਰੇ ਹੱਥ ਮਾਲਕਾ।
ਜੀ।
ਤੇ ਹੁਣ ਸ਼ਾਇਦ ਅਸੀਂ ਰਿੰਪੀ ਮਿੱਤਲ ਜੀ ਦੀ ਕੋਠੀ 'ਚ ਸ਼ਾਇਦ ਕਰਾਂਗੇ ਇਹ।
ਠੀਕ ਹੈ ਜੀ।
ਜਾਂ ਦੇਖਦੇ ਆਸੇ ਪਾਸੇ ਦੇਖਦੇ ਹਾਂ ਕੋਈ ਲੋਕੇਸ਼ਨਾਂ ਕਿਹੜੀਆਂ ਹਾਂਜੀ, ਕਿਹੜੀ ਲੋਕੇਸ਼ਨ ਆ ਉਹ ਲਵਾਂਗੇ।
ਜੋ ਲੋਕੇਸ਼ਨ ਡਾਇਰੈਕਟਰ ਨੂੰ ਪਸੰਦ ਆਵੇ। ਤੇ ਦਰਸ਼ਕਾਂ ਲਈ ਇੱਕ ਸਿੱਧੂ ਸਾਹਿਬ ਦਾ ਗੀਤ ਵੀ ਜ਼ਰੂਰ ਨਜ਼ਰ ਕਰੋ ਜੀ।
ਠੀਕ ਹੈ। ਰੰਗ ਮਹਿੰਦੀ ਦਾ ਵੀ ਲਾਲ, ਰੰਗ ਲਹੂ ਦਾ ਵੀ ਲਾਲ, ਕੀ ਹੋ ਗਿਆ ਜੇ ਕਹਿ ਦੋ ਹੁਰੀਂ ਖੇਡ ਗਏ ਨੇ ਚਾਲ। ਲਹੂ ਮਹਿੰਦੀ ਚਿਰ ਲਾ ਕੇ ਲਾ ਲੈ ਤਲੀਆਂ ਤੇ ਨੀ, ਮਹਿੰਦੀ ਚਿਰ ਲਾ ਕੇ ਲਾ ਲੈ ਤਲੀਆਂ ਤੇ। ਹੀਰੇ ਹੱਸ ਕੇ ਸੈਦੇ ਦੀ ਡੋਲੀ ਬਹਿ ਜਾ, ਕਦੇ ਕਦੇ ਖੇਡ ਲਿਆ ਕਰੀਂ। ਮੇਰੇ ਦਿਲ ਦਾ ਖਿਡੌਣਾ ਨਾਲ ਲੈ ਜਾ, ਕਦੇ ਕਦੇ ਖੇਡ ਲਿਆ ਕਰੀਂ।
Very good. ਦਰਸ਼ਕੋ, ਇਹ ਇੱਕ ਮਿਊਜ਼ਿਕ ਦਾ ਦੌਰ ਸੀ ਜਦੋਂ ਇਸ ਤਰ੍ਹਾਂ ਦੇ ਗੀਤ ਚੱਲਦੇ ਸੀ। ਹੁਣ ਗੀਤਾਂ ਦੇ ਵਿੱਚ ਜਿਹੜਾ ਨਵਾਂਪਣ ਹੋਰ ਤਰੀਕੇ ਦੇ ਨਾਲ ਆਇਆ ਤੇ ਇਸ ਤਰ੍ਹਾਂ ਜਿਹੜਾ ਹੈਗਾ ਲੋਕਾਂ ਦਾ ਟੇਸਟ ਵੀ ਬਦਲਦਾ ਰਿਹਾ। ਇਹ ਆਪਣੇ ਜ਼ਮਾਨੇ ਦੇ ਗੀਤ ਸੀਗੇ ਜਿਨ੍ਹਾਂ ਦੇ ਨਾਲ ਅੱਜ ਵੀ ਜਿਹੜੇ ਹੈਗੇ ਆ ਬੇਦੀ ਸਾਹਿਬ ਹੋਰੀਂ ਜਾਂ ਨਿਰਮਲ ਸਿੱਧੂ ਹੋਰੀਂ ਜੁੜੇ ਹੋਏ ਆ। ਤੇ ਤੁਸੀਂ ਪੁਰਾਣੇ ਮਿਊਜ਼ਿਕ 'ਚ ਜਾਓਗੇ ਉਹਦਾ ਟੇਸਟ ਵੱਖਰਾ, ਹੁਣ ਦੇ ਮਿਊਜ਼ਿਕ ਦਾ ਟੇਸਟ ਵੱਖਰਾ। ਅਸੀਂ ਜਿਹੜਾ ਹੈਗਾ ਇੱਕ ਵਾਰ ਫਿਰ ਜਿਹੜਾ ਹੈਗਾ ਬੇਦੀ ਸਾਹਿਬ ਹੋਰਾਂ ਦਾ ਸਵਾਗਤ ਕਰਦੇ ਹਾਂ ਤੇ ਟਿੰਕੂ ਕਾਠਪਾਲ ਹੋਰੀਂ ਜਿਹੜੇ ਸਾਡੇ ਮਿੱਤਰ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਗੁਜ਼ਾਰਿਸ਼ ਕਰਦੇ ਹਾਂ ਜਾਂਦੇ ਜਾਂਦੇ ਆਪਣਾ ਫੇਵਰੇਟ ਕੋਈ ਵੀ ਗੀਤ ਗਣਾ ਕੇ ਤੇ ਜਿਹੜੇ ਨਵੇਂ ਬੈਠੇ ਹੈਗੇ ਆ ਨੌਜਵਾਨ ਮਿਊਜ਼ਿਕ 'ਚ ਆਉਣ ਵਾਸਤੇ ਉਹਨਾਂ ਨੂੰ ਕੀ ਇਹ ਸੁਨੇਹਾ ਦੇਣਗੇ ਤੇ ਮਿਊਜ਼ਿਕ ਦੀ ਇਸ ਵੇਲੇ ਸੱਚੀ ਮੁੱਚੀ ਮਿਊਜ਼ਿਕ ਦੀ ਕੀ ਸਥਿਤੀ ਆ ਉਹ ਵੀ ਜਾਣਦੇ ਬੇਦੀ ਸਾਹਿਬ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਹੁਣ ਨਾ ਇਹ ਚਾਹੁੰਦਾ ਵੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੈ।
ਜੀ।
ਤੇ ਮੇਰਾ ਗੀਤ ਆਇਆ ਸੀ ਉਹਦੇ ਵਿੱਚ ਸੰਤ ਸਿਪਾਹੀ।
ਜੀ।
ਮੈਂ ਚਾਰ ਲਾਈਨਾਂ ਤੁਹਾਨੂੰ ਉਹਦੀਆਂ ਸੁਣਾਉਣਾ ਚਾਹੁੰਦਾ।
Welcome ਜੀ, welcome.
ਠੀਕ ਹੈ ਜੀ। ਉੱਠੋ ਵੇ ਕੋਈ ਅਣਥੱਕ ਯੋਧਾ, ਉੱਠੋ ਵੇ ਕੋਈ ਅਣਥੱਕ ਯੋਧਾ, ਲਾਵੇ ਜੋ ਦੁਸ਼ਟਾਂ ਨੂੰ ਸੋਧਾ। ਜਿਗਰ ਦੇ ਟੋਟੇ ਧਰਮ ਤੋਂ ਵਾਰੇ, ਘਰ ਘਰ ਦੇ ਵਿੱਚ ਉਸ ਦੀ ਸੋਭਾ। ਸਿੱਖ ਪੰਥ ਦੇ ਮਾਹੀ ਨੂੰ ਕੋਈ ਲੱਭੋ ਸਖੀਓ, ਲੱਭੋ ਸੰਤ ਸਿਪਾਹੀ ਨੂੰ ਕੋਈ ਲੱਭੋ ਸਖੀਓ, ਲੱਭੋ ਸੰਤ ਸਿਪਾਹੀ ਨੂੰ ਕੋਈ ਲੱਭੋ ਸਖੀਓ।
ਸ਼੍ਰੀ ਸਾਹਿਬ ਨੂੰ ਚੁੱਕ ਕੇ ਜਿਹੜਾ ਸੀਸ ਕਿਸੇ ਦਾ ਮੰਗੇ, ਪਾੜ ਬੇਦਾਵਾ ਮਹਾ ਸਿੰਘ ਦਾ ਟੁੱਟੀ ਯਾਰੀ ਗੰਢੇ ਹੋ। ਪਾੜ ਬੇਦਾਵਾ ਮਹਾ ਸਿੰਘ ਦਾ ਟੁੱਟੀ ਯਾਰੀ ਗੰਢੇ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸਹਿ ਲੈ ਬਿੰਗ ਕਸਾਈ ਨੂੰ ਕੋਈ ਲੱਭੋ ਸਖੀਓ, ਲੱਭੋ ਸੰਤ ਸਿਪਾਹੀ ਨੂੰ ਕੋਈ ਲੱਭੋ ਸਖੀਓ, ਲੱਭੋ ਸੰਤ ਸਿਪਾਹੀ ਨੂੰ ਕੋਈ ਲੱਭੋ ਸਖੀਓ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ ਮਿਊਜ਼ਿਕ ਦੀ ਸਥਿਤੀ ਦਾ ਤਾਂ, ਮਿਊਜ਼ਿਕ ਜਿਹੜਾ ਸੱਭਿਆਚਾਰ ਤਾਂ ਅੱਜ ਕੱਲ੍ਹ ਖਤਮ ਹੁੰਦਾ ਜਾਂਦਾ ਪਿਆ ਤੇ ਲੋਕੀ ਸਮਝ ਲਓ ਗਾਣੇ ਦੂਜੇ ਚੱਲਦੇ ਅੱਜ ਕੱਲ੍ਹ।
ਬਿਲਕੁਲ, ਬਿਲਕੁਲ।
ਸੱਭਿਆਚਾਰ ਲਈ ਤਾਂ ਗੱਲ ਹੈ ਨਹੀਂ ਗੀ।
ਜੀ।
ਮੈਂ ਜਿਹੜੀ ਮੇਰੀ ਗਾਇਕੀ ਹੈ, ਮੈਂ ਤਾਂ ਜਿੰਨਾ ਚਿਰ ਜ਼ਿੰਦਗੀ ਹੈ, ਜਿੰਨਾ ਚਿਰ ਗਾਊਂਗਾ, ਸੱਭਿਆਚਾਰ ਦੇ ਨਾਲ ਰਿਲੇਟਡ ਹੀ ਗਾਊਂਗਾ, ਉਸ ਤੋਂ ਬਿਨਾਂ ਨਹੀਂ ਗਾਉਣਾਗਾ। ਜੇ ਮੇਰੇ ਡਿਊਟ ਵੀ ਆਉਣਗੇ, ਪਰਿਵਾਰ ਵਿੱਚ ਬਹਿ ਕੇ ਸੁਣਨ ਵਾਲੇ ਆਉਣਗੇ, ਮੈਂ ਹੁਣ ਵੀ ਉਹੀ ਕਰੂੰਗਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਬੇਦੀ ਸਾਹਿਬ ਹੋਰਾਂ ਨੇ ਸੁਨੇਹਾ ਦਿੱਤਾ ਵੀ ਜਿਹੜਾ ਹੈਗਾ ਗੀਤਾਂ ਦੇ ਵਿੱਚ ਸੱਭਿਆਚਾਰ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਤੇ ਇਹਨਾਂ ਨੇ ਜਿਵੇਂ ਬਹੁਤ ਹੀ ਵਧੀਆ ਜਿਹੜਾ ਗੀਤ, ਮਤਲਬ ਆਪਣੇ ਸ਼ਬਦ ਰੂਪ ਗੀਤ ਜਿਹੜਾ ਦਸਵੇਂ ਪਿਤਾ ਨੂੰ ਸਮਰਪਿਤ ਸੁਣਾਇਆ ਤੇ Sarpanch Today ਵੱਲੋਂ ਅਸੀਂ ਜਿਹੜਾ ਇੱਕ ਵਾਰੀ ਗੁਰਪੁਰਬ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਜਨਮ ਦਿਹਾੜੇ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਨਾਲ ਦੀ ਨਾਲ ਧੰਨਵਾਦ ਕਰਦੇ ਬੇਦੀ ਸਾਹਿਬ ਹੋਰਾਂ ਨੇ ਸਾਨੂੰ ਟਾਈਮ ਦਿੱਤਾ, ਸਮਾਂ ਦਿੱਤਾ। ਦਰਸ਼ਕੋ ਜ਼ਰੂਰ ਦੱਸਿਓ, ਅਸੀਂ ਉਪਰਾਲਾ ਕਰਨ ਜਾ ਰਹੇ ਹਾਂ ਜਿਹੜਾ ਮੁਲਾਕਾਤਾਂ ਦਾ, ਇਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੇ ਸਾਡਾ ਉਤਸ਼ਾਹ ਵਧਾਉਣ ਲਈ ਸੋਹਣੇ ਸੋਹਣੇ ਕਮੈਂਟ ਲਿਖ ਕੇ ਸਾਡਾ ਜਿਹੜਾ ਹੈਗਾ ਹੌਸਲਾ ਵੀ ਵਧਾਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਤੁਸੀਂ ਇੱਥੇ ਆਉਣ ਦਾ, ਟਿੰਕੂ ਘਟਪਾਲ ਜੀ ਦਾ ਵੀ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।